ਐਕਸੀਡੈਂਟ ਹੋਇਆ ਟਰੱਕ ਤੇ ਟਰਾਂਸਫਾਰਮ ਦਾ, ਕਿਵੇਂ ਹੋਇਆ ਜੀ?
ਉਹ ਇਸ ਤਰ੍ਹਾਂ ਹੋਇਆ ਕਿ ਪਿੱਛੋਂ ਉਹ ਜਿਹੜਾ ਸੀ ਨਾ ਨੀਂਦਰੇ ਦੇ ਵਿੱਚ ਆ ਰਿਹਾ ਸੀਗਾ, ਇਸ ਕਰਕੇ ਕਿ ਉਹ ਦੋ ਪਿੱਛੇ ਪੁਲਿਸ ਵਾਲੇ ਆ ਰਹੇ ਸੀ ਉਹਦੇ।
ਹਾਂਜੀ।
ਪੁਲਿਸ ਵਾਲੇ ਆਉਂਦੇ ਕਰਕੇ ਉਹਨਾਂ ਨੇ ਦੱਸਿਆ ਆ ਕੇ, ਇਹ ਤਾਂ ਕਹਿੰਦਾ ਸੀਗਾ ਵੀ ਕਾਰ ਤੋਂ ਬਚਾਉਂਦਾ ਬਚਾਉਂਦਾ ਮੈਂ ਵੱਜ ਗਿਆ।
ਹਾਂਜੀ।
ਲੇਕਿਨ ਉਹ ਕਹਿੰਦੇ ਸੀ ਵੀ ਮੋਗੇ ਤੋਂ ਲਾ ਕੇ ਅਸੀਂ ਪਿੱਛੇ ਤੁਰੇ ਆਉਂਦੇ ਆ ਤੇ ਗੱਡੀ ਪਿੱਛੇ ਐ ਵੱਜਦੀ ਆਉਂਦੀ ਹੈਗੀ ਹੈ, ਹੌਲੀ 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 ਐ ਕਰਕੇ ਘੇਰੇ ਜਿਹੇ ਪਾਉਂਦੀ ਆਉਂਦੀ ਹੈ ਗੱਡੀ। ਤਾਂ ਕਰਕੇ ਅਸੀਂ ਉੱਤਰ ਕੇ ਫਿਰ ਇਹਨੂੰ ਪੁੱਛਿਆ ਵੀ ਅਸੀਂ ਆ ਕੇ ਬਾਘੇ ਪੁਰਾਣੇ ਕਿ ਤੈਨੂੰ ਨੀਂਦਰਾ ਸੀ ਤੇ ਤੂੰ ਪਿੱਛੇ ਕਿਉਂ ਨਹੀਂ ਸੁੱਤਾ?
ਹਾਂਜੀ।
ਇਸ ਕਰਕੇ ਤੁਸੀਂ ਨੀਂਦਰਾ ਸੀ ਤਾਂ ਸੌਣਾ ਸੀ ਨਾ, ਐਡਾ ਵੱਡਾ ਨੁਕਸਾਨ ਕਰ ਦਿੱਤਾ। ਤੇ ਤੂੰ ਕਹਿੰਦਾ ਕਾਰ ਦਾ, ਕਾਰ ਦੇ ਬਾਰੇ, ਕਾਰ ਤਾਂ ਕਹਿੰਦਾ ਕਿੰਨੀ ਦੂਰ ਸੀ ਤੁਹਾਡੇ ਕੋਲੋਂ।
ਅੱਛਾ, ਤੁਹਾਡੇ ਸਾਹ ਮੁੱਖ ਕਾਰਨ ਜਿਹੜਾ ਟਰੱਕ ਡਰਾਈਵਰ ਵੱਲੋਂ ਨੀਂਦ ਆਉਣਾ ਸੀਗਾ।
ਹਾਂ, ਨੀਂਦ ਆਉਣੀ ਸੀਗੀ, ਨੀਂਦ ਆਉਂਦੀ ਸੀ ਤੇ ਸੌਣਾ ਸੀ। ਉਹਨਾਂ ਨੇ ਆਪ ਖੁਦ ਕਿਹਾ ਕਿ ਵੀ ਤੁਸੀਂ ਸੌਣਾ ਸੀਗਾ ਲਾਜ਼ਮੀ।
ਠੀਕ ਹੈ ਬਾਈ।
ਅਸੀਂ ਆਏ ਆ ਨਾ ਉਸ ਵਕਤ ਅਸੀਂ ਤਿੰਨ ਚਾਰ ਬੰਦੇ ਹੀ ਸੀਗੇ ਬਸ।
ਹਾਂਜੀ।
ਉਸ ਵਕਤ ਬਾਰੀ ਖੋਲੀ ਆ ਕੇ ਫਟਾਫਟ, ਪਹਿਲਾਂ ਅਸੀਂ ਡਰਾਈਵਰ ਨੂੰ ਉਤਾਰਿਆ, ਬਾਅਦ ਦੇ ਵਿੱਚ ਉਹ ਅਸੀਂ ਵੇਖਿਆ ਤਾਂ ਕੰਬਲ ਲੈ ਕੇ ਪਿਆ ਦੂਜਾ ਕੰਡਕਟਰ ਇਹਦਾ।
ਅੱਛਾ ਜੀ।
ਉਹਨੂੰ ਅਸੀਂ ਫਟਾਫਟ ਉਠਾਰਿਆ ਵੀ ਥੱਲੇ ਉਤਰੇ ਫਟਾਫਟ। ਉਹ ਨੀਂਦਰੇ 'ਚ ਆਇਆ ਅੱਖਾਂ ਮਲ ਕੇ ਤੇ ਫਟਾਫਟ ਥੱਲੇ ਉਤਰਿਆ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਗੱਲ ਕੀ ਹੋਈ ਹੈ, ਫਿਰ ਦੱਸਿਆ ਉਹਨਾਂ ਨੇ ਵੀ ਕਾਰ ਦਾ। ਕਾਰ ਤੋਂ ਬਾਅਦ ਜਦੋਂ ਗੱਲ ਕਰੀ ਗਏ ਕਰੀ ਗਏ, ਉਸ ਤੋਂ ਬਾਅਦ ਫਿਰ ਉਹ ਮਗਰੇ ਹੀ ਬੰਦੇ ਉਹ ਆ ਗਏ ਜਿਹੜੇ ਦੋ ਪੁਲਿਸ ਵਾਲੇ ਸੀ, ਜਿਨ੍ਹਾਂ ਦੇ ਵਰਦੀ ਪ੍ਰਾਈਵੇਟ ਪਾਈ ਵੀ ਸੀ, ਉੱਤੇ ਜੈਕਟਾਂ ਜਿਹੀਆਂ ਪਾਈਆਂ ਵੀ ਸੀਗੀਆਂ।
ਹਾਂਜੀ।
ਉਹ ਕਹਿੰਦੇ ਆ ਕੇ ਵੀ ਉਹ ਖੁਦ ਉਹਨਾਂ ਨੂੰ ਆ ਕੇ ਕਹਿੰਦੇ ਸੀਗੇ ਵੀ ਤੈਨੂੰ ਨੀਂਦਰ ਆਉਂਦੀ ਸੀ ਤੇ ਤੂੰ ਪਿੱਛੇ ਸੌਂ ਜਾਣਾ ਸੀਗਾ, ਕਿਉਂ ਨਹੀਂ ਸੁੱਤਾ ਤੂੰ?
ਠੀਕ ਹੈ ਜੀ।
ਕਿਹੜੀ ਗੱਲ ਕਿ ਮਤਲਬ ਕਿ ਐ ਐਕਸੀਡੈਂਟ ਏਡਾ ਵੱਡਾ ਕਰ ਲਿਆ ਤੈਂ।
ਹਾਂਜੀ ਹਾਂਜੀ।
ਬਸ ਇੰਨੀ ਗੱਲ ਕਹਿ ਕੇ ਤੇ ਉਹ ਪਿੱਛੇ ਚਲੇ ਗਏ, ਬਾਅਦ ਚ ਵਾਪਸ ਚਲੇ ਗਏ। ਪਰ ਇਹ ਸ਼ਰਾਬ ਸ਼ਰੂਬ ਨਹੀਂ ਸੀ ਪੀਤੀ ਹੋਈ, ਨਾ ਕੋਈ ਨਸ਼ਾ ਕੀਤਾ ਸੀ ਇਹਦਾ, ਪਰ ਨੀਂਦਰਾ ਹੀ ਸੀ ਇਹਨੂੰ ਕੋਈ।
ਜਿਹੜਾ ਤੁਸੀਂ ਕਹਿੰਦੇ ਐਕਸੀਡੈਂਟ ਹੋਇਆ, ਕੰਡਕਟਰ ਉਦੋਂ ਸੁੱਤਾ ਪਿਆ ਸੀ ਵਿੱਚ?
ਹਾਂਜੀ, ਉਦੋਂ ਪਰਲਾ ਸੁੱਤਾ ਪਿਆ ਸੀਗਾ।
ਉਹਦੇ ਐਕਸੀਡੈਂਟ ਹੋਣ ਦੇ ਬਾਵਜੂਦ?
ਹਾਂ, ਐਕਸੀਡੈਂਟ ਹੋਇਆ, ਉਹ ਸੁੱਤਾ ਪਿਆ, ਉਹਨੂੰ ਸੁੱਤਾ ਪਿਆ ਨੂੰ ਕੰਬਲ ਲੈ ਇਹਨੂੰ ਉਠਾਇਆ ਸੀ।
ਠੀਕ ਹੈ ਜੀ।
ਹਾਂ, ਉੱਤੇ ਕੰਬਲ ਲਿਆ ਵਾ ਸੀ ਉਹਦੇ।
ਠੀਕ ਹੈ ਬਾਈ ਜੀ।
ਹਾਂ।
ਹਾਂਜੀ ਦੋਸਤੋ, ਸਾਨੂੰ ਬੀਤੀ ਰਾਤ ਇੱਕ ਖਬਰ ਦਿਖਾਈ ਗਈ ਸੀ ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਟਰੱਕ ਨੇ ਇੱਕ ਖੰਭੇ ਅਤੇ ਟਰਾਂਸਫਾਰਮਰ ਟੱਕਰ ਮਾਰ ਦਿੱਤੀ ਸੀ। ਇਹ ਹਾਦਸਾ ਇੰਨਾ ਭਿਆਨਕ ਸੀ, ਦਿਖਾਉਣੇ ਆ ਕਿ ਇਹਦਾ ਸ਼ੀਸ਼ਾ ਕਿੰਨੀ ਦੂਰ ਤੱਕ ਖਿਲਰਿਆ ਵੇਖੋ ਪਹਿਲਾਂ ਤਾਂ। ਫਿਰ ਤੁਹਾਨੂੰ ਦਿਖਾਵਾਂਗੇ ਖੰਭੇ ਦੇ ਹਾਲਾਤ, ਜਿਹੜਾ ਖੰਭਾ ਟੁੱਟ ਕੇ ਹਵਾ ਦਾ ਝੂਲ ਰਿਹਾ। ਆਹ ਟਰੱਕ ਦਾ ਨੰਬਰ ਦੇਖ ਲਓ। ਹੁਣ ਤੁਹਾਨੂੰ ਟਰੱਕ ਵੀ ਵੇਖੋ ਕਿਸ ਤਰ੍ਹਾਂ ਨੁਕਸਾਨ ਹੋਇਆ ਉਹਦਾ। ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਉੱਪਰ ਤੱਕ ਖੰਭਾ ਉੱਪਰੋਂ ਵੀ ਟੁੱਟ ਗਿਆ ਤੇ ਤਾਰਾਂ ਕਿਸ ਤਰ੍ਹਾਂ ਝੂਲ ਰਹੀਆਂ। ਹੁਣ ਤੁਹਾਨੂੰ ਦਿਖਾਉਂਦੇ ਹਾਂ ਟਰਾਂਸਫਾਰਮ ਜੋ ਖੰਭੇ ਉੱਪਰ ਰੱਖਿਆ ਹੋਇਆ ਸੀ, ਤਕਰੀਬਨ ਕੋਈ 10 ਫੁੱਟ ਦੇ ਉੱਪਰ ਸੀ ਤੇ ਥੱਲੇ ਆ ਕੇ ਡਿੱਗਿਆ ਨਾਲੇ 'ਤੇ। ਨਾਲੇ ਦੀ ਸਾਈਡ ਟੁੱਟ ਗਈ ਹੈ। ਟਰਾਂਸਫਾਰਮ ਹਾਲਾਤ ਦੇਖੋ ਕੀ ਹੈ, ਕਿੰਨੀ ਬੁਰੀ ਤਰ੍ਹਾਂ ਨਾਲ ਇਹ ਘਟਨਾ ਘਟੀ ਹੈ। ਆਹ ਤਾਰਾਂ ਝੂਲ ਰਹੀਆਂ ਟਰਾਂਸਫਾਰਮ ਦੀਆਂ, ਦੇਖੋ ਤੁਸੀਂ ਹਾਲਾਤ ਦੇਖੋ। ਹੁਣ ਤੁਹਾਨੂੰ ਦੂਸਰੀ ਅੰਦਰ ਸਾਈਡ ਦਿਖਾਉਂਦੇ ਹਾਂ, ਨਾਲਾ ਵੀ ਟੁੱਟ ਚੁੱਕਿਆ ਪੂਰੀ ਤਰ੍ਹਾਂ ਨਾਲ। ਆਹ ਹਾਲਾਤ ਦੇਖੋ ਨਾਲੇ ਦੇ, ਆਹ ਤਾਰਾਂ ਦਿਖਾ ਰਹੇ ਹਾਂ ਤੁਹਾਨੂੰ। ਹੁਣ ਤੁਹਾਨੂੰ ਨਾ ਟਰਾਂਸਫਾਰਮ ਦੇਖੋ, ਹੁਣ ਤੁਹਾਨੂੰ ਦਿਖਾਉਂਦੇ ਆ ਸਮਾਨ ਜਿਸ ਤਰ੍ਹਾਂ ਕਿੰਨਾ ਨੁਕਸਾਨ ਹੋਇਆ ਟਰੱਕ ਦਾ ਸਮਾਨ, ਸ਼ੀਸ਼ਾ, ਹੋਰ ਸਮਾਨ ਇੱਥੇ ਜੋ ਰੋਡ 'ਤੇ ਖਿਲਰ ਗਿਆ, ਟੁੱਟ ਕੇ ਥੱਲੇ ਡਿੱਗ ਚੁੱਕਿਆ ਕਹਿ ਹੋਣਗੇ। ਟਾਇਰ ਦਾ ਵੇਖੋ ਹਾਲਾਤ ਕੀ ਹੋ ਚੁੱਕੀ ਹੈ। ਹੁਣ ਤੁਹਾਨੂੰ ਦਿਖਾਵਾਂਗੇ ਵੀ ਖੰਭਾ ਜੋ ਜ਼ਮੀਨ 'ਚ ਲੱਗਿਆ ਹੋਇਆ ਸੀ, ਕਿਵੇਂ ਕਿੰਨੀ ਜ਼ੋਰ ਨਾਲ ਟੱਕਰ ਹੋਈ ਤੇ ਖੰਭਾ ਪਟ ਗਿਆ। ਦੇਖੋ ਹਾਲਾਤ ਦੇਖੋ ਥੱਲੋਂ ਕਿੰਨੀ ਦੂਰੋਂ ਪੱਟ ਕੇ ਲੈ ਗਿਆ ਟਰੱਕ, ਜਿੰਨੀ ਜ਼ਬਰਦਸਤ ਇਹ ਟੱਕਰ ਕਹਿ ਸਕਦੇ ਹਾਂ। ਮਿਲੀ ਜਾਣਕਾਰੀ ਮੁਤਾਬਕ ਉੱਥੇ ਕੋਈ ਵੀ ਹਾਲਾਂਕਿ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਬਿਜਲੀ ਟਰਾਂਸਫਾਰਮ ਤੇ ਖੰਭੇ ਟੁੱਟਣ ਨਾਲ ਸਾਰੀ ਰਾਤ ਬਾਘਾ ਪੁਰਾਣਾ ਸ਼ਹਿਰ ਦੀ ਲਾਈਟ ਬੰਦ ਰਹੀ। ਹਾਲਾਂਕਿ ਬਿਜਲੀ ਵਿਭਾਗ ਮੌਕੇ ਕਰਮਚਾਰੀ ਪਹੁੰਚੇ ਸਨ, ਪਰ ਸਥਿਤੀ ਵੱਡੀ ਸੀ, ਨੁਕਸਾਨ ਵੱਡਾ ਸੀ। ਅੱਜ ਉਹ ਦਿਨ ਰਿਪੇਅਰ ਕੀਤੀ ਜਾਊ, ਉਹਨਾਂ ਵੱਲੋਂ ਦੇਖਿਆ ਜਾਊਗਾ। ਪੁਲਿਸ ਅਧਿਕਾਰੀਆਂ ਵੱਲੋਂ ਮੌਕੇ 'ਤੇ ਜਾਇਜ਼ਾ ਲਿਆ ਗਿਆ। ਉਹਨਾਂ ਦੱਸਿਆ ਗਿਆ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਟਰੱਕ ਦਾ ਨੰਬਰ ਵੀ ਦਿਖਾ ਦਿੱਤਾ। ਆਹ ਤੁਹਾਨੂੰ ਤਾਰਾਂ ਦਿਖਾ ਰਹੇ ਕਿਸ ਤਰ੍ਹਾਂ ਝੂਲ ਰਹੀਆਂ। ਇਸ ਵੇਲੇ ਵੱਡੀ ਅਪਡੇਟ ਆ ਰਹੀ ਹੈ। ਇਹ ਟਰੱਕ ਦਾ ਜਿਹੜਾ ਐਕਸੀਡੈਂਟ ਹੋਇਆ, ਇਸ ਦਾ ਮੁੱਖ ਕਾਰਨ ਡਰਾਈਵਰ ਦੀ ਨੀਂਦ ਦੱਸੀ ਜਾ ਰਹੀ ਹੈ। ਇਸ ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਤੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਇਹ ਕਾਰਨ ਕੀ ਰਿਹਾ ਇਸ ਐਕਸੀਡੈਂਟ ਦਾ। ਇੱਕ ਵੱਡਾ ਕਾਰਨ ਇਹ ਦੱਸਿਆ ਜਾ ਰਿਹਾ ਵੀ ਇੱਥੇ ਰੋਡ 'ਤੇ ਖੱਡੇ ਪਏ ਹੋਏ ਆ, ਵੱਡਾ ਖੱਡਾ ਪਿਆ ਹੋਇਆ, ਖੱਡੇ ਨਹੀਂ ਖੱਡੇ ਪਏ ਹੋਏ ਆ ਜੋ ਟੂਲ ਬੰਦ ਹੋ ਰਿਹਾ। ਕਿਸੇ ਸੰਬੰਧਿਤ ਅਧਿਕਾਰੀ ਵੱਲੋਂ ਇਸ ਵੱਲ ਧਿਆਨ ਦਿੱਤਾ ਜਾ ਰਿਹਾ। ਆਏ ਦਿਨ ਮੀਂਹ ਪੈਂਦੇ ਆ, ਪਾਣੀ ਰੁਕ ਜਾਂਦਾ ਸੜਕ ਉੱਪਰ। ਪਾਣੀ ਰੁਕਣ ਨਾਲ ਸੜਕ ਕਸ਼ਤੀਗ੍ਰਸਤ ਹੋ ਰਹੀ ਹੈ, ਖਰਾਬ ਹੋ ਰਹੀ ਹੈ, ਰਿਪੇਅਰ ਨਹੀਂ ਹੋ ਰਹੀ। ਅਤੇ ਜ਼ਿਆਦਾਤਰ ਲੋਕ ਖੱਡੇ ਨੂੰ ਦੂਰੋਂ ਰਾਤ ਕਰ ਨੂੰ ਖਾਸ ਕਰਕੇ ਨਿਗਾਹ ਨਹੀਂ ਪੈਂਦੀ, ਨੇੜੇ ਆਉਂਦੇ ਆ, ਗੱਡੀ ਖੱਡੇ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਤੇ ਰਾਤ ਡਰਾਈਵਰ ਵੱਲੋਂ ਵੀ ਕਿਹਾ ਗਿਆ ਸੀਗਾ ਵੀ ਕਾਰ ਵੱਲੋਂ ਕੱਟ ਮਾਰੀ ਗਈ, ਉਹਨੂੰ ਬਚਾਉਂਦਿਆਂ ਹੋਇਆਂ ਟਰਾਂਸਫਾਰਮਰ ਐਕਸੀਡੈਂਟ ਹੋਇਆ। ਪਰ ਇੱਥੇ ਗੱਲ ਕਰਾਂਗੇ ਇਸ ਘਟਨਾ ਦਾ ਕੀ ਕਾਰਨ ਹੈ, ਕਰਦੇ ਹਾਂ ਗੱਲਬਾਤ।